ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ।
ਕੀ ਗੱਲਬਾਤ ਹੋਈ ਤੁਹਾਡੇ ਘਰ ਵਾਲੇ ਨਾਲ?
ਭਾਜੀ, ਖੇਤ ਪਾਣੀ ਲਾਉਣ ਗਿਆ ਤੇ ਕਰੰਟ ਲੱਗ ਗਿਆ ਏ।
ਹਾਂਜੀ, ਤੇ ਕਿੱਦਾਂ ਪਤਾ ਲੱਗਾ ਫਿਰ ਤੁਹਾਨੂੰ?
ਮੈਂ ਫੋਨ ਲਾਇਆ ਵੀ ਆਏ ਨਹੀਂ ਘਰੇ ਹਲੇ।
ਹਾਂਜੀ।
ਫੋਨ ਨਹੀਂ ਚੁੱਕਿਆ ਉਹਨਾਂ ਨੇ। ਫੇਰ ਗਏ ਗਏ ਮੁੰਡੇ ਘਰ ਦੇ ਸਾਡੇ ਗਏ ਵੇਖਣ ਵੀ ਫੋਨ ਨਹੀਂ ਚੁੱਕਣ ਡਏ।
ਹਾਂਜੀ।
ਫਿਰ ਉੱਥੇ ਵੇਖਿਆ ਕਰੰਟ ਲੱਗਾ ਪਿਆ ਏ। ਹਾਏ, ਉੱਥੇ ਹੀ ਮੌਤ ਹੋ ਗਈ ਉਹਨਾਂ ਦੀ ਕਰੰਟ ਨਾਲ ਹੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਹਾਏ ਭਾ ਉਮਰ।
ਆਧਾਰ ਕਾਰਡ ਤੇ।
ਹਾਂਜੀ, ਕੀਤੀ ਜਾਵੇ ਸਰਕਾਰ ਵੱਲੋਂ।
ਤੇ ਪਿੰਡ ਕਿਹੜਾ ਤੁਹਾਡਾ?
ਬੰਗਲਾ ਰਾਏ।
ਤੇ ਮੌਤ ਇਹਨਾਂ ਦੀ ਇੱਥੇ ਵੀ ਇੱਥੇ ਹੋਈ ਕਿ ਹੋਰ ਕਿਸੇ ਜਗ੍ਹਾ ਤੇ?
ਸੀਤੋ ਸੀਤੋ ਖੇਤਾਂ ਚ ਖੇਤਾਂ ਚ।
ਆਪਦੀ ਜ਼ਮੀਨ ਹੈ ਕਿ ਠੇਕੇ ਤੇ ਲਈ?
ਠੇਕੇ ਤੇ ਲਈ ਸੀ।
ਤੇ ਕੀ ਮੰਗ ਕਰੋਗੇ ਹੁਣ ਪੰਜਾਬ ਸਰਕਾਰ ਤੋਂ ਤੇ ਪ੍ਰਸ਼ਾਸਨ?
ਸਾਡੀ ਮਦਦ ਕੀਤੀ ਜਾਵੇ।
ਤੁਹਾਡਾ ਇਹ ਕੀ ਗੱਲਬਾਤ ਹੋਈ ਜਿਹੜੇ?
ਗੁਰਦੇਵ ਸਿੰਘ ਜੀ। ਇਹ ਖੇਤਾਂ 'ਚ ਗਿਆ ਪਾਣੀ ਲਾਉਣ ਜੀ, ਉਹਤੇ ਕਰੰਟ ਲੱਗ ਗਿਆ।
ਅੱਛਾ ਜੀ।
ਕੀ ਨਾਂ ਕੀ ਇਹਨਾਂ ਦਾ?
ਗੁਰਮੇਜ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇਹ ਪਿੰਡ ਬੰਗਲਾ ਰਾਏ।
ਤੁਹਾਡੇ ਕੀ ਲੱਗਦੇ ਆ?
ਮੇਰਾ ਛੋਟਾ ਭਰਾ ਜੀ।
ਇਹ ਕੀ ਗੱਲਬਾਤ ਹੋਈ ਫਿਰ ਹੁਣ?
ਇਹ ਖੇਤਾਂ 'ਚ ਪਾਣੀ ਲਾਉਣ ਗਿਆ ਸੀ ਬੰਬੀ ਤੇ, ਉੱਥੇ ਇਹਨੂੰ ਕਰੰਟ ਲੱਗ ਗਿਆ ਜੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇੱਧਰ?
ਅਸੀਂ ਫੋਨ ਕਰਦੇ ਰਹੇ ਹਾਂ ਤੇ ਫੋਨ ਚੁੱਕਿਆ ਨਹੀਂ ਗਿਆ।
ਹਾਂਜੀ।
ਫੇਰ ਅਸੀਂ ਰਾ- ਰਾਤ ਜਾ ਕੇ ਵੇਖਿਆ ਤੇ ਉੱਥੇ ਉਹ ਇਹ ਖਤਮ ਹੋਇਆ ਪਿਆ ਜੀ।
ਕੀ ਮੰਗ ਕਰੋਗੇ ਹੁਣ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਮਦਦ ਦਿੱਤੀ ਜਾਵੇ।
ਜੀ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜੇ ਵੀਰ ਦੀ ਡੈਥ ਹੋ ਗਈ?
ਇਹ ਜੀ ਕਿਸਾਨਾਂ ਕ- ਕਿਸਾਨ ਸੀ ਸਾਡਾ ਗੁਰਮੇਜ ਸਿੰਘ, ਅਸੀਂ ਮੋਹਤਬਾਰ ਬੰਦੇ ਪਿੰਡ ਦੇ। ਇਹ ਬੰਬੀ ਤੇ ਸਟਾਰਟਰ ਨੂੰ ਮੋਟਰ ਚਲਾਉਣ ਲੱਗਾ ਸੀ ਤੇ ਇਹਨੂੰ ਕਰੰਟ ਪੈ ਗਿਆ, ਦੀ ਮੌਤ ਹੋ ਗਈ।
ਹੂੰ।
ਹਾਂਜੀ।
ਕਿੱਦਾਂ ਪਤਾ ਲੱਗਾ ਫਿਰ?
ਇਹ ਸਾਨੂੰ ਇਹਦਾ ਫੋਨ ਬੰਦ ਆਉਂਦਾ ਸੀ ਘਰ ਵਾਲਿਆਂ ਕੋਲ, ਅਸੀਂ ਆਏ ਪਤਾ ਕੀਤਾ ਤੇ ਉਹਨਾਂ ਕਿਹਾ ਵੀ ਇਹਦਾ ਫੋਨ ਬੰਦ ਆਉਂਦਾ। ਜਦੋਂ ਫੋਨ ਫਿਰ ਲਾਇਆ ਤੇ ਉੱਥੇ ਜਾ ਕੇ ਵੇਖਿਆ ਤੇ ਇਹਨਾਂ ਜਾਂਦਿਆਂ ਨੂੰ ਮੌਤ ਹੋਈ।
ਹੂੰ।
ਹਾਂਜੀ,
ਜ਼ਮੀਨ ਦਾ ਜਿਹੜਾ ਰਕਬਾ ਹੈਗਾ ਵਾ ਉਹ
ਕਿਸ ਤਰ੍ਹਾਂ ਹੋਈ ਮੌਤ?
ਕਰੰਟ ਲਾ ਕੇ।
ਹਾਂਜੀ।
ਹਾਂ,
ਜ਼ਮੀਨ ਦਾ ਜਿਹੜਾ ਰਕਬਾ ਹੈਗਾ ਵਾ, ਉਹ ਇਹਨਾਂ ਦੇ ਪਿੰਡ ਦੇ ਲਾਗੇ ਹੀ ਸੀ ਕਿ ਜਾਂ ਸਾਈਡ ਤੇ ਹੈਗਾ ਕਿਤੇ?
ਸੀਤੋ ਪਿੰਡ ਦੇ ਚ ਠੇਕੇ ਤੇ ਪਾਈ ਲਈ।
ਕਿੰਨੀ ਕੁ ਉਮਰ ਲੱਗਦੀ ਸੀ?
ਇਹਦੀ ਪੰਤਾਲੀ ਪੰਜਾਹ ਸਾਲ ਦੇ ਲਾਗੇ ਬੰਦੇ।
ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਕਿਸਾਨ ਦੀ ਮਦਦ ਕੀਤੀ ਜਾਵੇ।